ਦੀਪਕ ਜੀ, ਪਿਛਲੇ ਹਫਤੇ ਤੁਸੀਂ ਦੱਸਿਆ ਸੀ ਕਿ arvind kejriwal ਨੂੰ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ ਤੇ ਹੁਣ ਵੀਕਐਂਡ ਤੇ ਉਹਨਾਂ ਨੇ ਗੱਲ ਆਖੀ ਵੀ ਅਸਤੀਫਾ ਦੇ ਦੇਣਗੇ, ਕਹਿੰਦੇ ਲੋਕੀ ਮੈਨੂੰ ਦੁਬਾਰਾ ਤੋਂ ਮੈਂਡੇਟ ਦੇਣ, ਕਲੀਅਰ ਮੈਂਡੇਟ ਹੋਵੇ, ਇਮਾਨਦਾਰੀ ਦਾ ਸਰਟੀਫਿਕੇਟ ਲੋਕ ਦੇਣ। ਕੀ ਚੱਲ ਰਿਹਾ ਜੀ ਇਸ ਪਿੱਛੇ? ਪੋਲੀਟੀਕਲ ਕੈਲਕੂਲੇਸ਼ਨ ਕੀ ਹੋ ਸਕਦੀ ਹੈ?
ਦੇਖੋ, arvind kejriwal ਹੰਢੇ ਹੋਏ ਰਾਜਨੀਤਿਕ ਲੀਡਰ ਨੇ ਤੇ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਪੰਜਾਬ ਦੀ ਵਿਧਾਨ ਸਭਾ 'ਚ ਕਹਿ ਰਹੇ ਸੀ ਨਾ ਕਿ ਮੈਨੂੰ ਤਜਰਬਾ ਹੈ, ਮੈਂ 2.5 ਸਾਲ ਤਾਂ ਹੋ ਹੀ ਗਏ ਮੁੱਖ ਮੰਤਰੀ ਨੂੰ, ਉਵੇਂ arvind kejriwal ਨੂੰ ਉਹਨਾਂ ਨਾਲੋਂ ਵੱਧ ਤਜਰਬਾ ਹੈ।
ਜੀ।
ਸੋ ਇਸ ਲਈ ਉਹਨਾਂ ਦਾ ਤਜਰਬਾ ਅਫਸਰਸ਼ਾਹੀ ਵਾਲਾ ਵੀ ਤੇ ਰਾਜਨੀਤਿਕ ਲੀਡਰ ਵਾਲਾ ਵੀ ਤੇ ਚਾਲਾਂ ਚੱਲਣ 'ਚ ਮਾਹਰ ਵੀ ਨੇ।
ਹੂੰ ਹੂੰ ਜੀ।
ਸੋ ਇਸ ਲਈ ਉਹਨਾਂ ਦੀ ਇਹ ਚਾਲ ਕਿੰਨੀ ਕੁ ਕਾਮਯਾਬ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੂਗਾ। ਇਹ ਦਾਅ ਲਗਭਗ ਉਹੋ ਜਿਹੀ ਹੈ ਜਿਹੋ ਜਿਹਾ 2014 ਦੇ ਵਿੱਚ 48 ਕੁ ਦਿਨਾਂ, 48 ਕੁ ਘੰਟਿਆਂ ਦਰਮਿਆਨ ਹੀ ਉਹਨਾਂ ਨੇ ਅਸਤੀਫਾ ਦੇ ਕੇ ਇੱਕ ਦਾਅ ਖੇਡਿਆ ਸੀ। ਸੋ ਇਹ ਲਗਭਗ ਉਹੇ ਜਿਹਾ ਹੀ ਦਾਅ ਹੈ ਕਿ ਦੁਬਾਰਾ ਖੇਡਣਾ ਚਾਹੁੰਦੇ ਆ। ਵੈਸੇ ਸਵਾਲ ਸਭ ਤੋਂ ਪਹਿਲਾਂ ਇਹ ਉੱਠਿਆ ਕਿ ਜੇ ਅਸਤੀਫਾ ਹੀ ਦੇਣਾ ਸੀ ਭਾਈ, ਇੰਨੇ ਦਿਨ ਕਿਉਂ ਮਤਲਬ ਕਿ ਨੱਕ ਰਗੜਿਆ ਕਿ ਮੈਨੂੰ ਰੋਟੀ ਨਹੀਂ ਦਿੰਦੀ ਜੀ, ਮੈਨੂੰ ਅੰਬ ਨਹੀਂ ਚੂਪਣ ਦਿੰਦੇ ਜੀ, ਮੈਨੂੰ ਆਹ ਨਹੀਂ ਕਰ ਦਿੰਦੇ, ਅੰਦਰੋਂ ਅਸਤੀਫਾ ਭਗਾ ਕੇ ਮਾਰਦੇ।
ਹੂੰ ਹੂੰ
ਸੋ ਭਗਤ ਸਿੰਘ ਦੀ ਕਿਤਾਬ ਫੜ ਕੇ ਆਪਣੀ ਤੁਲਨਾ ਆਪ ਹੀ ਭਗਤ ਸਿੰਘ ਨਾਲ ਕਰਕੇ, ਭਰਾਵਾ ਉਹ ਤਾਂ ਅੰਦਰ ਭੁੱਖ ਹੜਤਾਲ ਰੱਖਦੇ ਸੀ, ਤੁਸੀਂ ਤਾਂ ਅੰਬ ਚੂਪਣ ਪਿੱਛੇ ਲੜੀ ਜਾਂਦੇ ਸੀ, ਹੈਨਾ।
ਹੂੰ
ਸੋ ਇਸ ਲਈ ਉਹਦੇ ਨਾਲ ਤੁਲਨਾ ਕਿੱਥੋਂ ਕਰ ਲਓਗੇ? ਪਰ ਅੰਦਰ ਅਸਤੀਫਾ ਕੇਜਰੀਵਾਲ ਨੂੰ ਪਤਾ ਸੀ ਕਿ ਜੇ ਮੈਂ ਅੰਦਰ ਅਸਤੀਫਾ ਦਿੰਦਾ ਤਾਂ ਇਹ ਸੁਨੇਹਾ ਜਾਣਾ ਸੀ ਕਿ ਮੈਂ ਬੀਜੇਪੀ ਤੋਂ ਡਰ ਗਿਆ, ਇਸ ਲਈ ਉਹ ਇਹ ਵੀ ਸੁਨੇਹਾ ਨਹੀਂ ਦੇਣਾ ਚਾਹੁੰਦੇ ਸੀ।
ਹੂੰ ਹੂੰ
ਹੁਣ ਬਾਹਰ ਆ ਕੇ ਉਹਨਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਹੁਣ ਆਪਣੀ ਮਰਜ਼ੀ ਨਾਲ ਅਸਤੀਫਾ ਦੇ ਰਿਹਾ, ਦੇਖੋ ਮੈਨੂੰ ਕੁਰਸੀ ਨਾਲ ਮੋਹ ਨਹੀਂ, ਮੈਂ ਦਿੱਲੀ ਦੇ ਮੁੱਖ ਮੰਤਰੀ ਦੀ ਕੁਰਸੀ ਐ ਛੱਡ ਕੇ ਪਰੇ ਮਾਰੀ।
ਜੀ।
ਸੱਚਾਈ ਇਹ ਹੈ ਵਿਜੇ ਜੀ ਕਿ ਜਿਹੜੀ ਜ਼ਮਾਨਤ ਮਿਲੀ ਹੈ ਨਾ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਨੂੰ ਮਿਲੀ ਹੈ ਤੇ ਜੇਲ੍ਹ ਦੇ ਅੰਦਰ ਕੇਜਰੀਵਾਲ ਅਜੇ ਵੀ ਬੰਦਾ ਜਿਹੜਾ ਮੁੱਖ ਮੰਤਰੀ ਹੈ।
ਹੂੰ ਜੀ।
ਮੁੱਖ ਮੰਤਰੀ ਕੇਜਰੀਵਾਲ ਨੂੰ ਤਾਂ ਜ਼ਮਾਨਤ ਮਿਲੀ ਹੋਣੀ ਬਈ।
ਜੀ।
ਬਾਹਰ ਆ ਕੇ ਵੀ ਬੰਦਾ ਜੇ ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਦਾ, ਹਰਾ ਪੈਨ ਨਹੀਂ ਚਲਾ ਸਕਦਾ, ਫਾਈਲ ਤੇ ਕੋਈ ਸਹੀ ਨਹੀਂ ਪਾ ਸਕਦਾ, ਕੋਈ ਫੈਸਲਾ ਨਹੀਂ ਲੈ ਸਕਦਾ, ਤਾਂ ਮੁੱਖ ਮੰਤਰੀ ਤਾਂ ਹੈ ਹੀ ਨਹੀਂ ਉਹ।
ਹੂੰ
ਸੋ ਇਸ ਲਈ ਉਹਨਾਂ ਨੂੰ ਪਤਾ ਹੈ ਕਿ ਜੇ ਮੈਂ ਮੁੱਖ ਮੰਤਰੀ ਰਹਿ ਹੀ ਨਹੀਂ ਸਕਦਾ ਤੇ ਆਉਣ ਵਾਲੇ ਸਮੇਂ 'ਚ ਚੋਣਾਂ ਨੇ, ਤੇ ਫਿਰ ਚੋਣਾਂ ਵਾਲਾ ਕੋਈ ਇਹੋ ਜਿਹਾ ਐਲਾਨ ਮੈਂ ਕਿਵੇਂ ਕਰ ਸਕਦਾ ਬਤੌਰ ਮੁੱਖ ਮੰਤਰੀ? ਇਹਦੇ ਲਈ ਫਿਰ ਕਿਸੇ ਦਾ ਮੋਢਾ ਵਰਤਣਾ ਪੈਣਾ, ਕਿਸੇ ਦਾ ਹੱਥ ਵਰਤਣਾ ਪੈਣਾ ਹੈ, ਕਿਸੇ ਹੋਰ ਤੋਂ ਪੈਨ ਨਾਲ ਫੜ ਕੇ, ਉਹ ਜਵਾਕ ਨੂੰ ਛੋਟੇ ਹੁੰਦੇ ਲਿਖਾਉਂਦੇ ਹੁੰਦੇ ਸੀ ਨਾ, ਉਹਦੀ ਪੈਨ ਫੜ ਕੇ, ਕਲਮ ਫੜ ਕੇ ਕਿ ਲਿਆ ਵੀ ਤੈਨੂੰ ਅੱਖਰ ਪਾਉਣਾ ਮੈਂ ਸਿਖਾਉਣਾ, ਹੁਣ ਉਹ ਸਿਖਾਉਣਾ।
ਜੀ। ਜੀ।
ਇਸ ਲਈ ਇਹ ਦਾਅ ਹੈ। ਪਰ ਗੌਰ ਕਰਨ ਵਾਲੀ ਗੱਲ ਹੈ ਉਹਨਾਂ ਦੇ ਸ਼ਬਦਾਂ ਤੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਹਾਂ, ਮੈਂ ਮੁੱਖ ਮੰਤਰੀ ਦਾ 2 ਦਿਨਾਂ ਬਾਅਦ ਅਸਤੀਫਾ ਦੇ ਦੇਣਾ ਤੇ ਨਵਾਂ ਮੁੱਖ ਮੰਤਰੀ ਚੁਣ ਲੈਣਾ। ਹੁਣ ਉਹ 2 ਦਿਨ ਦੀ ਵਾਰੀ ਕੱਲ੍ਹ ਨੂੰ ਆ ਜਾਣੀ ਹੈ।
ਜੀ।
ਕੱਲ੍ਹ ਨੂੰ ਐਲਜੀ ਤੋਂ ਟਾਈਮ ਲੈ ਲਿਆ, ਐਲਜੀ ਨੂੰ ਮਿਲਣ ਜਾਣਗੇ, ਆਪਣਾ ਅਸਤੀਫਾ ਦੇਣਗੇ ਤੇ ਨਵੇਂ ਦਾ ਨਾਮ ਦੇ ਦੇਣਗੇ।
ਹੂੰ ਹੂੰ
ਪਰ ਜਦੋਂ ਇਹ ਅਸਤੀਫਾ ਦੇਣ ਦੇ ਐਲਾਨ ਦੇ ਲਈ ਸਟੇਜ ਸਜਾਈ ਗਈ ਸੀ, ਉਹ ਸਟੇਜ ਤੇ ਇੱਕ ਗੱਲ ਕਹੀ arvind kejriwal ਜੀ ਨੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਆਪਣਾ ਅਗਲਾ ਮੁੱਖ ਮੰਤਰੀ ਚੁਣਨਗੇ।
ਹੂੰ ਹੂੰ
ਉਹਨਾਂ ਨੇ ਇਹ ਨਹੀਂ ਕਿਹਾ ਕਿ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਵਿੱਚੋਂ ਮੁੱਖ ਮੰਤਰੀ ਚੁਣਾਂਗੇ, ਐਮਐਲਏ ਚੁਣਨਗੇ।
ਹੂੰ ਹੂੰ
ਉਹ ਹੁਣ ਭਾਈ ਕੋਈ ਬਾਹਰਲਾ ਵੀ ਹੋ ਸਕਦਾ। 6 ਮਹੀਨੇ ਤੋਂ ਘੱਟ ਸਮਾਂ ਪਿਆ। ਵੈਸੇ ਤਾਂ arvind kejriwal ਤਾਂ ਕਹਿੰਦੇ ਆ ਕਿ ਨਵੰਬਰ 'ਚ ਚੋਣਾਂ ਕਰਾ ਦੇਵੇ ਚੋਣ ਕਮਿਸ਼ਨ, ਇਹ ਵੀ ਬੜੀ ਸੋਚੀ ਸਮਝੀ ਚਾਲ ਹੈ, ਕਿਉਂਕਿ ਉਹ ਅਸਤੀਫਾ ਦੇ ਕੇ ਵਿਚਾਰਾ ਬਣ ਗਏ ਤੇ ਉਹਨਾਂ ਨੂੰ ਇਹ ਲੱਗਦਾ ਕਿ ਜੇ ਚੋਣਾਂ 6 ਮਹੀਨੇ ਤੋਂ ਪਹਿਲਾਂ ਹੋਣੀਆਂ ਹੀ ਨਹੀਂ ਗੀਆਂ ਜਾਂ 6 ਮਹੀਨੇ ਤੋਂ ਪਹਿਲਾਂ ਦਾ ਵਕਫਾ, ਫਰਵਰੀ ਤੱਕ ਵੀ 6 ਮਹੀਨੇ ਨਹੀਂ ਬਣਦੇ, ਤਾਂ ਫਿਰ ਜਿਹਨੂੰ ਮਰਜ਼ੀ ਬਣਾ ਦੀ, ਉਹਨੂੰ ਚੋਣ ਲੜਨ ਦੀ ਲੋੜ ਵੀ ਨਹੀਂ।
ਹੂੰ ਹੂੰ ਜੀ।
ਉਹ ਬਿਨਾਂ ਜੇ ਸੁਨੀਤਾ ਕੇਜਰੀਵਾਲ ਬਣਦੀ ਹੈ ਤਾਂ ਉਹਨੂੰ ਐਮਐਲਏ ਬਣਨ ਦੀ ਲੋੜ ਵੀ ਨਹੀਂ, ਬਿਨਾਂ ਐਮਐਲਏ ਬਣੇ ਉਹ 6 ਮਹੀਨੇ ਮੁੱਖ ਮੰਤਰੀ ਰਹਿ ਸਕਦੀ ਹੈ, ਇਸ ਲਈ ਉਹ ਵੀ ਮਸਲਾ ਨਹੀਂ।
ਹੂੰ ਹੂੰ ਜੀ।
ਪਰ ਜਿਹੜਾ ਉਹ ਵਿਚਾਰਾ ਬਣਨ ਦੀ ਖੇਡ ਖੇਡੀ ਹੈ ਕੇਜਰੀਵਾਲ ਹੋਰਾਂ ਨੇ ਕਿ ਜੀ ਦੇਖੋ ਮੈਂ ਲੋਕਾਂ ਦੀ ਕਚਹਿਰੀ 'ਚ ਜਾਊਂਗਾ ਤੇ ਮੈਂ ਇਮਾਨਦਾਰ ਹਾਂ ਜਾਂ ਗੁਨਾਹਗਾਰ ਹਾਂ। ਉਹਨਾਂ ਨੇ ਬੇਈਮਾਨ ਸ਼ਬਦ ਨਹੀਂ ਕਿਹਾ, ਉਹਨਾਂ ਨੇ ਕਿਹਾ ਇਮਾਨਦਾਰ ਹਾਂ ਜਾਂ ਗੁਨਾਹਗਾਰ ਹਾਂ, ਤੇ ਇਹ ਲੋਕ ਫਤਵਾ ਤੈਅ ਕਰੂਗਾ ਕਿ ਜੇ ਲੋਕ ਮੈਨੂੰ ਫਤਵਾ ਦੇਣਗੇ ਫਿਰ ਮੈਂ ਦੁਬਾਰਾ CM ਬਣ ਜਾਊਂਗਾ।
ਹੂੰ ਜੀ। ਹੂੰ
ਮਤਲਬ ਤੁਸੀਂ ਚੋਣਾਂ ਤੋਂ ਪਹਿਲਾਂ ਆਪਣਾ ਸਿਆਸੀ ਪੱਤਾ ਖੇਡ ਰਹੇ ਹੋ, ਤੁਹਾਨੂੰ ਪਤਾ ਹੈ ਕਿ ਹੁਣ ਸਰਕਾਰ ਦੇ ਹਵਾਲੇ ਨਾਲ ਕੁਝ ਕਹਿਣ ਨੂੰ ਹੈ ਨਹੀਂਗਾ, ਇਸ ਲਈ ਇਹਦਾ ਮਤਲਬ ਮਨੀਸ਼ ਸਿਸੋਦੀਆ ਸੋਚਦਾ ਕਿ ਮੇਰਾ ਪੱਤਾ ਤਾਂ ਉਹੀ ਕੱਟਦਾ ਇਹ ਕਹਿ ਕੇ ਕਿ ਨਾ ਮੈਂ ਬਣੂੰਗਾ ਨਾ ਮਨੀਸ਼ ਸਿਸੋਦੀਆ ਬਣੂਗਾ, ਇਸ ਲਈ ਉਹਦੀ ਤਾਂ ਛੁੱਟੀ ਹੋ ਗਈ।
ਜੀ।
ਹੁਣ ਦੌੜ 'ਚ ਚਾਹੇ ਆਤਸ਼ੀ ਹੈ, ਚਾਹੇ ਗੋਪਾਲ ਹੈ, ਚਾਹੇ ਸੁਨੀਤਾ ਕੇਜਰੀਵਾਲ ਹੈ, ਵੈਸੇ ਰਾਘਵ ਚੱਢਾ, ਸੰਦੀਪ ਪਾਠਕ ਵੀ ਸੋਚੀ ਜਾਂਦੇ ਨੇ, ਵੈਸੇ ਕਾਰਜਕਾਰੀ ਤੌਰ ਤੇ ਤਾਂ ਡੈਪੂਟੇਸ਼ਨ ਦਾ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਵੀ ਸੋਚਦੇ ਸੀ ਮੈਨੂੰ ਮਿਲ ਜਾਵੇ।
ਹੂੰ
ਪਰ ਕੇਜਰੀਵਾਲ ਹੋਰਾਂ ਨੇ ਜਿਹੜਾ ਇਹ ਗੱਲ ਕਹੀ ਹੈ ਨਾ ਕਿ ਬਈ ਲੋਕ ਫਤਵਾ, ਮੇਰਾ ਇਸ ਨੂੰ ਲੈ ਕੇ ਵਿਜੇ ਜੀ ਵੱਡਾ ਸਵਾਲ ਹੈ ਕਿ ਜੇ ਲੋਕ ਫਤਵਾ ਹੀ ਤੈਅ ਕਰਦਾ ਕਿ ਤੁਸੀਂ ਇਮਾਨਦਾਰ ਹੋ ਜਾਂ ਗੁਨਾਹਗਾਰ ਹੋ, ਹੈ ਨਾ, ਜੇ ਇਹਦੇ ਨਾਲ ਇਹ ਤੈਅ ਹੋਣਾ ਫਿਰ ਅਦਾਲਤੀ ਪ੍ਰਕਿਰਿਆ ਕੀ ਰਹਿ ਗਈ?
ਜੀ। ਹੂੰ ਹੂੰ
ਫਿਰ ਤਾਂ ਜਿੰਨੇ ਸੰਸਦ 'ਚ ਬੈਠੇ ਨੇ, ਕਿਸੇ ਤੇ ਤਸਕਰੀ ਦਾ ਕੇਸ ਹੈ, ਕਿਸੇ ਤੇ ਬਲਾਤਕਾਰ ਦਾ ਕੇਸ ਹੈ, ਕਿਸੇ ਤੇ ਮਤਲਬ ਕਿ ਉਹ ਇਰਾਦਾ ਕਤਲ ਦਾ, ਕਿਤੇ ਕਤਲ ਦਾ ਕੇਸ ਨੇ, ਤਾਂ ਫਿਰ ਅਦਾਲਤਾਂ ਬਰੀ ਕਰ ਦੇਣ ਉਹਨਾਂ ਨੂੰ, ਕਿਉਂਕਿ ਲੋਕ ਫਤਵਾ ਲੈ ਕੇ ਆਏ ਨੇ।
ਜੀ। ਹੂੰ
ਅੱਛਾ, ਜੇ ਕੇਜਰੀਵਾਲ ਵਾਲੇ ਲੋਕ ਫਤਵੇ ਦਾ ਫਾਰਮੂਲਾ ਹੈ, ਫਿਰ ਪੰਜਾਬ ਸਰਕਾਰ ਜਵਾਬ ਦੇਵੇ ਅੰਮ੍ਰਿਤਪਾਲ ਸਿੰਘ ਕਿਉਂ ਅੰਦਰ ਆ ਵੀ? ਉਹਨੂੰ ਵੀ ਲੋਕਾਂ ਨੇ ਫਤਵਾ ਦੇ ਕੇ ਜਿਤਾਤਾ, ਕਰੋ ਤੇ ਪਰ ਐਨਐਸਏ ਹਟਾ ਲਓ ਫਿਰ ਤੁਸੀਂ ਕਿਉਂ?
ਜੀ। ਹੂੰ
ਇਸ ਲਈ ਇਹ ਦੋਹਰੇ ਮਾਪਦੰਡ ਬੜੇ ਕਮਾਲ ਦੇ ਨੇ।
ਜੀ।
ਸੋ ਇਸ ਤਰੀਕੇ ਨਾਲ ਉਹ ਦਾਅ ਖੇਡਿਆ, ਉਹ ਦਾਅ ਕਿੰਨਾ ਕਾਮਯਾਬ ਹੋਏਗਾ? ਦਾਅ ਤਾਂ ਇੱਥੇ ਵੀ ਖੇਡਿਆ ਕਿ ਜੀ ਮੈਂ ਅਪੀਲ ਕਰਦਾ ਕਿ ਚੋਣਾਂ ਫਰਵਰੀ ਦੀ ਬਜਾਏ ਨਵੰਬਰ ਚ ਕਰਾ ਲਓ, ਕਿ ਮਹਾਰਾਸ਼ਟਰ ਦੇ ਨਾਲ ਹੀ ਕਰਾ ਲਓ।
ਜੀ। ਹੂੰ
ਇਹ ਕਹਿਣ ਨਾਲ ਥੋੜਾ ਸਰਨਾ। ਕੇਜਰੀਵਾਲ ਜੀ ਸਰਕਾਰ ਤੁਹਾਡੀ ਹੈ, ਕੈਬਨਿਟ ਦੀ ਮੀਟਿੰਗ ਕਰੋ ਹੈ, ਤੇ ਕੈਬਨਿਟ ਨੂੰ ਜੇ ਨਹੀਂ ਵੀ ਕਰ ਸਕਦੇ ਤੁਸੀਂ, ਤੁਹਾਡੀ ਕੈਬਨਿਟ ਫੈਸਲਾ ਲਵੇ ਕਿ ਅਸੀਂ ਭੰਗ ਕਰਦੇ ਹਾਂ ਜੀ, ਕਰ ਲਓ ਭੰਗ।
ਜੀ।
ਵਿਧਾਨ ਸਭਾ ਦਾ ਸਪੀਕਰ ਭੰਗ ਕਰਕੇ ਦੇ ਦੇਵੇ ਐਲਜੀ ਨੂੰ ਲਿਖ ਕੇ, ਚੋਣਾਂ ਨਾਲੇ ਹੋ ਜਾਣਗੀਆਂ।
ਹੂੰ ਜੀ।
ਭੰਗ ਨਹੀਂ ਕਰਨਾ, ਡਰਾਮਾ ਕਰਨਾ।
ਹੂੰ ਹੂੰ
ਸੋ ਇਸ ਲਈ ਉਹ ਹੁਣ ਵਿਚਾਰਾ ਬਣ ਕੇ ਦਾਅ ਖੇਡਣਾ ਚਾਹੁੰਦੇ ਨੇ ਤੇ ਕਿੰਨਾ ਕੁ ਸਿੱਧਾ ਪੈਂਦਾ, ਕਿੰਨਾ ਕੁ ਪੁੱਠਾ ਪੈਂਦਾ, ਆਉਣ ਵਾਲਾ ਸਮਾਂ ਦੱਸੂਗਾ। ਕੱਲ ਨੂੰ ਨਵੇਂ ਮੁੱਖ ਮੰਤਰੀ ਦੇ ਨਾਮ ਦਾ ਐਲਾਨ ਹੋ ਜਾਊਗਾ, ਕਿਉਂਕਿ ਕੇਜਰੀਵਾਲ ਡਰਦੇ ਨੇ ਕਿ ਕਿਤੇ ਮਾਂਝੀ ਵਾਲੀ, ਕਿਤੇ ਝਾਰਖੰਡ ਵਾਲੀ ਮੇਰੇ ਨਾਲ ਨਾ ਹੋ ਜਾਵੇ, ਜਿਹਨੂੰ ਬਣਾ ਕੇ ਜਾਓ ਬਾਅਦ ਚੋਂ ਲੱਤ ਅੜਾ ਲਵੇ ਕਿ ਮੈਨੂੰ ਕਿਉਂ ਹਟਾ ਰਹੇ ਹੋ। ਇਸ ਲਈ ਘਰ 'ਚ ਰੱਖਣ ਦੀ ਜ਼ਿਆਦਾ ਕਵਾਇਦ ਆ। ਫਿਰ ਵੀ ਅੱਜ ਮਨੀਸ਼ ਸਿਸੋਦੀਆ ਨਾਲ ਬੰਦ ਕਮਰਾ ਬੈਠਕ ਕਰ ਲਈ, ਕਮੇਟੀ ਦੀ ਮੀਟਿੰਗ ਹੋ ਲਈ, ਕੱਲ ਨੂੰ ਐਮਐਲਏ ਦੀ ਮੀਟਿੰਗ ਹੋਣੀ ਹੈ ਤੇ ਉਹਦੇ ਵਿੱਚ ਨਵੇਂ ਮੁੱਖ ਮੰਤਰੀ ਦਾ ਡਰਾਮਾ ਹੋਣਾ ਉਹ ਹੈ ਜੋ ਕੇਜਰੀਵਾਲ ਚਾਹਣਗੇ, ਇਸ ਲਈ ਇਹ ਤੈਅ ਹੈ।
ਹੂੰ ਕੋਈ ਕਨਸੋਆਂ ਹੈਗੀਆਂ ਨੇ ਕਿ ਮੁੱਖ ਮੰਤਰੀ ਕੌਣ ਹੋ ਸਕਦਾ ਜੀ, ਕਿ ਕੱਲ੍ਹ ਤੱਕ ਵੇਟ ਕਰੀਏ?
ਸੁਨੀਤਾ ਕੇਜਰੀਵਾਲ ਔਰ ਆਤਿਸ਼ੀ ਦੇ ਨਾਮ ਦੀ ਕਾਫੀ ਚਰਚਾ, ਤੇ ਬਾਕੀ ਰਾਤ ਦੇ ਵਿੱਚ ਕੀ ਪਲਟ ਜਾਵੇ ਪਤਾ ਨਹੀਂਗਾ, ਮਤਲਬ ਫਿਲਹਾਲ ਇਹ ਦੋ ਨਾਮ ਕਾਫੀ ਚਰਚਾ।
ਹੂੰ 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 ਦੇਖੋ, CM ਤਾਂ ਦਿੱਲੀ ਦਾ ਬਦਲਣਾ, ਪਰ ਚਰਚੇ ਕੁਝ ਅਜਿਹੇ ਪੰਜਾਬ 'ਚ ਵੀ ਚੱਲ ਰਹੇ ਨੇ। ਪੰਜਾਬ ਦੇ ਵਿੱਚ ਇਹ ਸਾਰੀ ਗੱਲਬਾਤ ਦਾ ਕਿਹੋ ਜਿਹਾ ਪਰਛਾਵਾਂ?
ਦੇਖੋ, ਕੁਝ ਚੀਜ਼ਾਂ ਤਾਂ ਰਾਜਨੀਤਿਕ ਤੌਰ ਤੇ ਅੰਦਰ ਜੋ ਚੱਲ ਰਿਹਾ ਹੁੰਦਾ ਉਹਦੇ ਵਿੱਚੋਂ ਨਿਕਲਦੀਆਂ, ਜੋ ਅੰਦਰ ਹਲਚਲ ਹੁੰਦੀ ਹੈ, ਖਿੱਚਤੂ ਹੁੰਦੀ ਹੈ, ਕੋਈ ਬਿਆਨਬਾਜ਼ੀ ਹੁੰਦੀ ਹੈ, ਕੁਛ ਹੈ, ਗੱਲਬਾਤ ਹੁੰਦੀ ਹੈ, ਉਹ ਹੈ।
ਜੀ
ਇੱਕ ਹੁੰਦਾ ਜਿਹੜਾ ਰਾਜਨੀਤਿਕ ਮੰਚ ਤੇ ਦਿਖ ਰਿਹਾ ਹੁੰਦਾ, ਉਹ ਚੋਂ ਅੰਦਾਜ਼ਾ ਲਾਇਆ ਜਾਂਦਾ ਹੈ।
ਜੀ
ਦੋ ਘਟਨਾਕ੍ਰਮ ਨੇ। ਪਹਿਲਾ ਘਟਨਾਕ੍ਰਮ ਹੈ, arvind kejriwal ਨੇ ਜਿਸ ਸਟੇਜ ਤੋਂ ਅਸਤੀਫੇ ਦਾ ਐਲਾਨ ਕੀਤਾ ਨਾ ਵਿਜੇ ਜੀ, ਉਸ ਸਟੇਜ ਤੇ ਸੰਜੇ ਸਿੰਘ ਸੰਬੋਧਨ ਕਰ ਰਹੇ ਸੀ, arvind kejriwal ਦੀ ਐਂਟਰੀ ਹੁੰਦੀ ਹੈ।
ਜੀ। ਹੂੰ ਹੂੰ
ਸੰਜੇ ਸਿੰਘ ਨੇ ਆਪਣਾ ਭਾਸ਼ਣ ਸਮੇਟਿਆ, ਸੰਦੀਪ ਪਾਠਕ ਹੋਰਾਂ ਨੇ ਜਦੇ ਮਨੀਸ਼ ਸਿਸੋਦੀਆ ਨੂੰ ਬੁਲਾਇਆ ਤੇ ਮਨੀਸ਼ ਸਿਸੋਦੀਆ ਤੋਂ ਬਾਅਦ ਕੇਜਰੀਵਾਲ ਜੀ ਸੰਬੋਧਨ ਕਰਨ ਆ ਗਏ, ਭਗਵੰਤ ਮਾਨ ਵਿੱਚੋਂ ਮਨਫੀ ਹੋ ਗਏ।
ਹੂੰ ਹੂੰ
ਸਾਰੇ ਦੇਖਦੇ ਰਹਿ ਗਏ ਕਿ ਆਹ ਕੀ ਮਤਲਬ, ਹੁਣ ਤੱਕ ਕੋਈ ਸਟੇਜ ਦੇਖ ਲਓ, ਦੋ ਹੀ ਤਾਂ ਮੁੱਖ ਮੰਤਰੀ ਹੈ ਵਿਚਾਰਿਆਂ ਕੋਲ।
ਜੀ।
ਸੋ ਇਸ ਲਈ ਕੇਜਰੀਵਾਲ ਤੋਂ ਪਹਿਲਾਂ ਅਕਸਰ ਭਗਵੰਤ ਮਾਨ ਬੋਲਦੇ ਸੀ, ਫਿਰ ਕੇਜਰੀਵਾਲ ਦੀ ਵਾਰੀ ਆਉਂਦੀ ਸੀ, ਪਰ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਬੋਲ ਗਏ, ਵਿਚਾਲੇ ਭਗਵੰਤ ਮਾਨ ਦੀ ਵਾਰੀ ਆਈ ਹੋ ਨਹੀਂ।
ਹੂੰ ਹੂੰ
ਇਸ ਦੇ ਮਾਇਨੇ ਕੱਢੇ ਜਾ ਰਹੇ ਨੇ ਕਿ ਉਹ ਸਟੇਜ ਤੇ ਸੰਦੀਪ ਪਾਠਕ ਨੇ, ਜਿਹੜੇ ਪੰਜਾਬ ਦੇ ਰਾਜ ਸਭਾ ਮੈਂਬਰ ਵੀ ਨੇ, ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਵੀ ਨੇ, ਫੈਸਲੇ ਪਾਰਟੀ ਦੀ ਚਿੱਠੀਆਂ ਤੇ ਉਹਨਾਂ ਦੇ ਦਸਤਖਤ ਹੁੰਦੇ ਨੇ, ਉਹਨਾਂ ਨੇ ਰਾਘਵ ਚੱਢਾ ਦਾ ਨਾਮ ਵੀ ਨਹੀਂ ਬੋਲਿਆ ਜਿਹੜਾ ਉਸੇ ਸਟੇਜ ਤੇ ਬੈਠਾ ਸੀ।
ਜੀ ਹੂੰ ਹੂੰ
ਤੇ ਉਹਨਾਂ ਨੇ ਮਨੀਸ਼ ਸਿਸੋਦੀਆ ਤੋਂ ਬਾਅਦ ਕੇਜਰੀਵਾਲ ਨੂੰ ਬੁਲਾਉਣ ਲੱਗਿਆ ਇਹ ਵੀ ਨਹੀਂ ਕਿਹਾ ਕਿ ਜੀ ਸਮੇਂ ਦੀ ਕਮੀ ਹੈ ਜਾਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਕਿਹਾ ਕਿ ਮੈਂ ਔਰ ਕੇਜਰੀਵਾਲ ਇੱਕੋ ਗੱਲ ਕਹਿਣੀ ਹੈ, ਨਾਂ ਵੀ ਨਹੀਂ ਲਿਆ ਭਗਵੰਤ ਮਾਨ ਦਾ,
ਜੀ।
ਮਾਫੀ ਵੀ ਨਹੀਂ ਮੰਗੀ ਕਿ ਤੁਹਾਨੂੰ ਬੁਲਾ ਨਹੀਂ ਸਕਦੇ, ਸਿੱਧਾ ਕੇਜਰੀਵਾਲ। ਹੁਣ ਇਹਦੇ ਮਾਇਨੇ ਕੱਢੇ ਜਾ ਰਹੇ ਨੇ, ਇਹਦੇ ਅਰਥ ਲਾਏ ਜਾ ਰਹੇ ਨੇ ਕਿ ਵੀ ਜਿਹੜੀਆਂ ਇਹ ਚਰਚਾ ਸੀ ਕਿ ਕੇਜਰੀਵਾਲ ਦੇ ਅੰਦਰ ਜਾਣ ਤੇ ਜੀ ਕਲੋਬੀ ਖੁਸ਼ ਹੈ, ਪੰਜਾਬ 'ਚ ਇੱਕ ਘਰ 'ਚ ਕੋਠੀ 'ਚ ਪਾਰਟੀ ਹੋਈ ਹੈ ਜੀ, ਹੁਣ ਉਹਦੇ ਚਰਚੇ ਨੇ।
ਹੂੰ
ਚਰਚੇ ਤਾਂ ਉਹ ਤੋਂ ਬਾਅਦ ਇਹ ਵੀ ਹੋ ਗਏ ਕਿ ਉੱਥੋਂ ਸਟੇਜ ਮੁੱਕਣ ਤੋਂ ਬਾਅਦ ਜਦੋਂ ਆਪਣੇ ਆਪਣੇ ਘਰੀਂ ਗਏ, ਹੈ ਨਾ, ਇਸ ਦੁੱਖ 'ਚ ਕਈ ਲੀਡਰ ਡੈਕੇ ਡੋਲੇ ਖਾਣ ਲੱਗੇ, ਕੋਈ ਏਅਰਪੋਰਟ ਤੇ ਡਿੱਗਣ ਨੂੰ ਫਿਰੇ ਤੇ ਕੋਈ ਕਿਤੇ, ਕਹਿੰਦੇ ਇਹ ਵੀ ਕੁਝ ਚਰਚੇ ਨੇ।
ਹੂੰ
ਤੇ ਉਹ ਚਰਚੇ ਇਹ ਵੀ ਨੇ ਕਿ ਪੰਜਾਬ 'ਚ ਇੱਕ ਲੀਡਰ ਨੇ, ਹੈ ਨਾ, ਆਪਣੀ ਅਚਕਨ ਵੀ ਨਵੀਂ ਸਵਾਲੀ ਕਿ ਸ਼ਾਇਦ ਫੁੱਲ ਲਾ ਕੇ ਗੁਲਾਬ ਦਾ ਗਿਆਨੀ ਜੈਲ ਸਿੰਘ ਵਾਂਗ ਮੈਂ ਹੀ ਮੁੱਖ ਮੰਤਰੀ ਬਣ ਜਾਵਾਂ, ਇਹਦੇ ਵੀ ਚਰਚੇ ਨੇ। ਚਰਚੇ ਤਾਂ ਇਹ ਵੀ ਹੈ ਕਿ ਜਿਹੜੇ ਹੁਣ ਤੱਕ ਵਿੱਤ ਦੇਖਦੇ ਸੀਗੇ ਉਹਨਾਂ ਨੇ ਨਵੀਂ ਜੈਕਟ ਸਵਾ ਲਈ ਹੈ, ਤੇ ਪੋਚਵੀਂ ਪੱਗ ਤਾਂ ਕਹਿੰਦੇ ਜੀ ਹਰਜੋਤ ਬੈਂਸ ਵੀ ਬੰਨਣ ਨੂੰ ਫਿਰਦੇ ਸੀ, ਪਰ ਉਹ 100 ਕਰੋੜ ਵਾਲਾ ਮਸਲਾ ਪੇਚ ਫਸਿਆ।
ਹੂੰ ਜੀ।
ਸੋ ਇਸ ਲਈ ਮੁੱਖ ਮੰਤਰੀ ਦੇ ਦਾਅਵੇਦਾਰ ਤਾਂ ਤਿਆਰ ਬੈਠੇ ਨੇ।
ਹੂੰ
ਤੇ ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਬਦਲਿਆ ਮੁੱਖ ਮੰਤਰੀ ਦਿੱਲੀ ਦਾ ਜਾਣਾ, ਪਰ ਚਰਚੇ ਪੰਜਾਬ ਤੱਕ ਆ ਗਏ ਨੇ। ਹਾਂ, ਜਿਸ ਸਥਿਤੀ 'ਚ ਆਮ ਆਦਮੀ ਪਾਰਟੀ ਹੁਣ ਫਸੀ ਹੈ, ਉਸ ਸਥਿਤੀ 'ਚ ਹਰਿਆਣੇ ਚੋਣਾਂ ਨੇ, ਤੇ ਹਰਿਆਣਾ ਚੋਣਾਂ 'ਚ ਤਾਂ ਇਹਨਾਂ ਤੋਂ ਹੁਣ ਗੇਮ ਬਣਦੀ ਦਿਖਦੀ ਨਹੀਂ, ਕਿਉਂਕਿ ਪਹਿਲਾਂ ਤਾਂ ਦਿੱਲੀ ਵਾਲੇ ਮਸਲੇ 'ਚ ਉਲਝੇ ਨੇ, ਉਹ ਤੋਂ ਬਾਅਦ ਹਰਿਆਣਾ 'ਚ ਪ੍ਰਚਾਰ ਹੈ।
ਜੀ। ਹੂੰ ਹੂੰ ਹੂੰ
ਸੋ ਇਸ ਲਈ ਜਦੋਂ ਤੱਕ ਹਰਿਆਣਾ ਦੀ ਚੋਣਾਂ ਹੋ ਸਕਦਾ ਤਦ ਤੱਕ ਪੰਜਾਬ 'ਚ ਕੋਈ ਹਲਚਲ ਨਾ ਹੋਵੇ।
ਹਰਿਆਣਾ ਚੋਣਾਂ ਤੋਂ ਬਾਅਦ ਪੰਜਾਬ ਦੀ ਹਿਲਜੁਲ ਹੋ ਸਕਦੀ ਹੈ, ਜਿਹੜੀ ਕੈਬਨਿਟ 'ਚ ਫੇਰ ਬਦਲ, ਕੈਬਨਿਟ ਦਾ ਵਿਸਤਾਰ, ਕੁਝ ਦੀ ਛੁੱਟੀ, ਕੁਝ ਦੀ ਐਂਟਰੀ ਹੋਣੀ ਹੈ, ਉਹਦੇ ਵਿੱਚ ਮੁੱਖ ਮੰਤਰੀ ਨੂੰ ਫਿਕਰਮੰਦੀ ਵੀ ਪਈ ਹੈ ਕਿ ਕਿਤੇ ਮੇਰੇ ਲਈ ਨਾ ਹੋਵੇ। ਉਹਦੇ ਵਿੱਚ ਕੋਈ ਰਾਏ ਨਹੀਂ, ਬਣਨ ਵਾਲੇ ਵੀ ਲਾਈਨ 'ਚ ਖੜੇ ਨੇ ਤੇ ਬਣਾਉਣ ਵਾਲੇ ਵੀ ਸੋਚ ਰਹੇ ਨੇ, ਤੇ ਜਿਹੜੇ ਬਣੇ ਹੋਏ ਨੇ ਉਹ ਬਚੇ ਰਹਿਣਾ ਚਾਹੁੰਦੇ ਨੇ, ਬਣੇ ਰਹਿਣਾ ਚਾਹੁੰਦੇ ਨੇ। ਪਰ ਪਤਾ ਕੇਜਰੀਵਾਲ ਤੇ ਉਹਦੀ ਟੀਮ ਨੂੰ ਹੈਗਾ ਜੀ, ਚਾਹੇ ਭਗਵੰਤ ਮਾਨ ਰਹਿਣ, ਚਾਹੇ ਮਤਲਬ ਕਿ ਸਾਡੇ ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ ਉਹ ਬਣ ਜਾਣ, ਚਾਹੇ ਸਾਡੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਉਹ ਬਣ ਜਾਣ, ਚਾਹੇ ਕੋਈ ਹੋਰ ਬਣ ਜਾਵੇ, ਐਮਐਲਏ ਕਿਸੇ ਕੋਲ ਨਹੀਂ ਗੇ।
ਜੀ।
ਐਮਐਲਏ ਸਾਰੇ ਦਿੱਲੀ ਕੋਲੇ ਨੇ, ਇਹਨਾਂ ਕੋਲ ਕੋਈ ਨਹੀਂ।
ਹੂੰ
ਤੇ ਡਰ ਇਹ ਹੈ ਕਿ ਕੋਈ ਐਮਐਲਏ ਕਿਤੇ ਮੋਦੀ ਵਾਲੀ ਟੀਮ ਨਾ ਲੈ ਜਾਵੇ, ਇਹ ਡਰ ਜ਼ਰੂਰ ਹੈਗਾ।
ਜੀ।
ਪਰ ਇੰਨਾ ਪਤਾ ਜੇ ਭਗਵੰਤ ਮਾਨ ਨੂੰ ਹਟਾਉਣਗੇ, ਐਮਐਲਏ ਉਹਦੇ ਨਾਲ ਕੋਈ ਜਾਵੇ ਨਾ ਜਾਵੇ, ਪੰਜਾਬ ਦੇ ਜਿਹੜੇ ਲੋਕ ਉਹ ਤੋਂ ਔਖੇ ਨੇ ਉਹਨਾਂ ਚੋਂ ਬਹੁ ਗਿਣਤੀ ਉਹਦੇ ਹੱਕ 'ਚ ਆ ਜਾਣਗੇ, ਕਿਉਂਕਿ ਪੰਜਾਬ ਦੀ ਬਿਰਤੀ ਇਹੀ ਜਿਹੀ ਹੈ, ਸਾਡਾ ਸੁਭਾਅ ਇਹੋ ਜਿਹਾ, ਉਹਦੀ ਸਿੰਪਥੀ ਭਗਵੰਤ ਮਾਨ ਨੂੰ ਮਿਲ ਸਕਦੀ ਜੇਕਰ ਇਹੋ ਜਿਹੀ ਕੋਈ ਛੇੜਖਾਨੀ ਕਰਦੇ।
ਹੂੰ ਜੀ।
ਇਹ ਇਸੇ ਲਈ ਕੇਜਰੀਵਾਲ ਨੂੰ 10 ਵਾਰ ਸੋਚਣਾ ਪੈਣਾ ਪੰਜਾਬ ਦੇ ਹਵਾਲੇ ਨਾਲ। ਪਰ ਅਜੇ ਤਾਂ ਇਹ ਨਹੀਂ ਪਤਾ ਕਿ ਦਿੱਲੀ 'ਚ ਕਿਸੇ ਨੂੰ ਬਣਾਇਆ, ਉਹ ਤੋਂ ਬਾਅਦ ਉੱਥੇ ਨਾ ਕੋਈ ਨਵੀਂ ਬਖੇੜਾ ਖੜਾ ਹੋ ਜਾਵੇ, ਉਹਦਾ ਵੀ ਫਿਕਰ ਹੈ ਤੇ ਹਰਿਆਣਾ ਚੋਣਾਂ ਦਾ ਫਿਕਰ ਹੈ। ਹਰਿਆਣਾ ਚੋਣਾਂ ਤੋਂ ਬਾਅਦ ਕੁਝ ਹੋ ਸਕਦਾ ਹੈ।
ਦੀਪਕ ਜੀ, ਇਹ ਦੱਸਿਓ, ਹਰਿਆਣਾ ਦੇ ਵਿੱਚ ਕਾਂਗਰਸੀ ਤੇ ਭਾਜਪਾਈਆਂ ਦੀ ਟੇਕ ਹੁਣ ਸਟਾਰ ਪ੍ਰਚਾਰਕਾਂ ਤੇ ਹੈ ਜੀ?
ਬਿਲਕੁਲ ਜੀ, ਹੁਣ ਕੀ ਕਰਨ ਜੀ, ਆਪਣੇ ਤਾਂ ਕਲੇਸ਼ ਖਾਸੇ ਪਏ ਨੇ ਉਹਨਾਂ ਦੇ।
ਹੂੰ
ਅੱਜ ਆਖਰੀ ਦਿਨ ਸੀ ਕਾਗਜ਼ ਵਾਪਸ ਲੈਣ ਦਾ। ਕਾਗਜ਼ ਵਾਪਸੀ ਦੇ ਵਿੱਚ ਜਿਨ੍ਹਾਂ ਦੇ ਵਾਪਸ ਹੋਏ ਉਹਨਾਂ ਦੇ ਵਿੱਚ ਇੱਕ ਤਾਂ ਗੋਪਾਲ ਕਾਂਡਾ ਵਾਲਾ ਮਸਲਾ ਫਸ ਗਿਆ, ਉੱਥੇ ਬੀਜੇਪੀ ਨੇ ਆਪਣੇ ਉਮੀਦਵਾਰ ਨੂੰ ਹਟਾ ਵੀ ਲਿਆ ਮੈਦਾਨ ਚੋਂ। ਦੂਏ ਪਾਸੇ 5-7 ਬਾਗੀਆਂ ਨੂੰ ਮਨਾਉਣ 'ਚ ਦੋਵੇਂ ਪਾਰਟੀਆਂ ਕਾਮਯਾਬ ਹੋਈਆਂ।
ਹੂੰ ਹੂੰ
ਪਰ ਵਿਜੇ ਜੀ, ਅਜੇ ਵੀ ਕਾਂਗਰਸ ਤੇ ਭਾਜਪਾ ਦੇ 50 ਤੋਂ ਵੱਧ ਬਾਗੀ ਮੈਦਾਨ 'ਚ ਨੇ।
ਹੂੰ ਹੂੰ
90 ਸੀਟਾਂ ਨੇ ਤੇ 50 ਤੋਂ ਵੱਧ ਬਾਗੀ ਮੈਦਾਨ 'ਚ ਨੇ, ਇਹਦਾ ਮਤਲਬ ਫਿਕਰਮੰਦੀ ਵਾਲੀ ਸਥਿਤੀ ਤਾਂ ਹੈਗੀ ਆ।
ਹੂੰ ਹੂੰ
ਤੇ ਹੁਣ ਟੇਕ ਫਿਰ ਵੱਡੇ ਲੀਡਰਾਂ ਤੇ ਹੀ ਆ, ਹੈਨਾ।
ਹੂੰ ਹੂੰ
ਉਹਦੇ ਵਿੱਚ ਕਾਂਗਰਸ ਨੇ ਵੀ ਆਪਣੀ ਸੂਚੀ ਐਲਾਨਤੀ, ਆਮ ਆਦਮੀ ਪਾਰਟੀ ਦੇ ਲੀਡਰ ਭਗਵੰਤ ਮਾਨ ਤੇ ਕੇਜਰੀਵਾਲ ਤੋਂ ਇਲਾਵਾ ਪੰਜਾਬ ਦੀ ਸਾਰੀ ਸਰਕਾਰ ਜਿਵੇਂ ਆਪਾਂ ਕਹਿੰਦੇ ਹਾਂ ਉੱਥੇ ਬੈਠੀ ਆ, ਪਰ ਹੁਣ ਧਿਆਨ ਉਹਨਾਂ ਦਾ ਦਿੱਲੀ ਆ, ਹਰਿਆਣੇ ਚੋਣਾਂ ਵੱਲ ਘੱਟ ਆ। ਤੇ ਦੂਸਰੇ ਪਾਸੇ ਕਾਂਗਰਸ ਦੇ ਵਿੱਚ ਰਾਹੁਲ ਗਾਂਧੀ ਵੀ, ਸੋਨੀਆ ਗਾਂਧੀ ਵੀ, ਪ੍ਰਿਯੰਕਾ ਗਾਂਧੀ ਵੀ, ਪੂਰਾ ਗਾਂਧੀ ਟੱਬਰ ਹਰਿਆਣੇ ਦੇ ਸਟਾਰ ਪ੍ਰਚਾਰਕਾਂ ਚੋਂ ਖੜਗੇ ਵੀ ਹੈ, ਉਹ ਤੋਂ ਬਾਅਦ ਸੁੱਖੂ ਵੀ ਹੈ ਹਰਿਆਣੇ ਵਾਲਾ, ਹੈ ਨਾ, ਉਹ ਤੋਂ ਬਾਅਦ ਗਹਿਲੋਤ ਵੀ ਹੈ, ਤੇ ਇਸੇ ਤਰ੍ਹਾਂ ਮਤਲਬ ਹੋਰ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਸਾਰੇ ਹੈਗੇ ਨੇ। ਇਸੇ ਤਰ੍ਹਾਂ ਬੀਜੇਪੀ ਦੇ ਮੋਦੀ ਤਾਂ ਰੈਲੀ ਵੀ ਕਰ ਗਏ ਕੁਰੂਕਸ਼ੇਤਰ 'ਚ, ਮੋਦੀ ਵੀ ਹੈ, ਅਮਿਤ ਸ਼ਾਹ ਵੀ ਹੈ, ਜੇਪੀ ਨੱਡਾ ਵੀ ਹੈ, ਰਾਜਨਾਥ ਸਿੰਘ ਵੀ ਹੈ, ਹੇਮਾ ਮਾਲਿਨੀ ਵੀ ਹੈ, ਮਨੋਜ ਤਿਵਾੜੀ ਵੀ ਹੈ, ਹੈ ਨਾ, ਜੋਗੀ ਵੀ ਹੈ ਤੇ ਹੋਰ ਲੀਡਰਸ਼ਿਪ ਵੀ ਹੈਗੀ।
ਜੀ।
ਸੋ ਇਸ ਲਈ ਉਹ ਨਾਮ ਵੀ ਉੱਥੇ ਆਉਣਗੇ, ਇਹ ਵੀ ਆਉਣਗੇ ਤੇ ਟੇਕ ਉਹਨਾਂ ਨੂੰ ਮੋਦੀ ਤੇ ਅਮਿਤ ਸ਼ਾਹ, ਰਾਜਨਾਥ ਸਿੰਘ, ਨੱਡਾ ਹੋਰਾਂ ਤੇ ਹੈ ਤੇ ਇਹਨਾਂ ਨੂੰ ਰਾਹੁਲ ਪ੍ਰਿਯੰਕਾ ਦੇ ਉੱਤੇ ਹੈ। ਸੋ ਇਸ ਲਈ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਵਾਰ ਸਿੱਧਾ ਮੈਚ ਲੋਕ ਮੰਨ ਕੇ ਚੱਲ ਰਹੇ ਨੇ ਕਿ ਕਾਂਗਰਸ ਬਨਾਮ ਭਾਜਪਾ ਹੋਊਗਾ ਤੇ ਉਹ 'ਚ ਕਾਂਗਰਸ ਦਾ ਹੱਥ ਉੱਪਰ ਮੰਨਿਆ ਜਾ ਰਿਹਾ ਫਿਲਹਾਲ ਅੱਜ ਦੀ ਤਰੀਕ 'ਚ, ਜਦੋਂ ਹੁਣ ਨਾਮਜ਼ਦਗੀਆਂ ਤੋਂ ਬਾਅਦ, ਕਾਗਜ਼ੀ ਵਾਪਸੀ ਲੈਣ ਤੋਂ ਬਾਅਦ ਪੂਰੀ ਤਰ੍ਹਾਂ ਚੋਣ ਮੈਦਾਨ ਭਰ ਗਿਆ।
ਤੇ ਦੀਪਕ ਜੀ, ਦੱਸਿਓ, ਪੰਜਾਬ ਦੇ ਵਿੱਚ ਹੁਣ ਪੰਚਾਇਤੀ ਚੋਣਾਂ ਅਕਤੂਬਰ 'ਚ ਹੋਣਗੀਆਂ, ਅਗਲੇ ਮਹੀਨੇ ਹੋ ਜਾਣੀਆਂ?
ਮੈਂ ਕਹਿੰਦਾ ਜੀ ਪੁੱਛੋ ਨਾ ਤੁਸੀਂ ਕਿੰਨੀ ਕੁ ਵਾਰ ਕਰਾਈਏ, ਆਪਾਂ ਤਾਂ ਹਰ ਵਾਰ ਕਰਾ ਲੈਂਦੇ ਹਾਂ, ਸਰਕਾਰ ਹੀ ਕਰਾ ਕੇ ਰਾਜੀ ਨਹੀਂ।
ਜੀ।
ਅਸਲ 'ਚ ਸਰਕਾਰ ਦਾ ਕੋਈ ਸਟੈਂਡ ਹੀ ਨਹੀਂ ਗਾ ਜੀ।
ਹੂੰ
ਮਤਲਬ ਇਹ ਬੇਸ਼ਰਮੀ ਦੀ ਹੱਦ ਹੈ ਕਿ ਤੁਸੀਂ ਚੋਣਾਂ ਤੋਂ ਸਮਾਂ ਰਹਿੰਦਿਆਂ ਸਰਪੰਚਾਂ ਦਾ ਭੰਗ ਕਰ ਬਹਿੰਦੇ ਹੋ, ਹੈ ਨਾ, ਫਿਰ ਵਾਪਸ ਲੈ ਲੈਂਦੇ ਹੋ ਅਦਾਲਤ ਦੀਆਂ ਝਾੜਾਂ ਤੋਂ ਬਾਅਦ। ਫਿਰ ਤੁਸੀਂ ਸਮਾਂ ਮੁੱਕਣ ਤੇ ਪੰਚਾਇਤਾਂ ਦੀ ਹੱਦ ਮੁਕਾ ਵੀ ਦਿੱਤੀ ਤੇ ਉਹ ਤੋਂ ਬਾਅਦ ਚੋਣਾਂ ਨਹੀਂ ਕਰਾ ਪਾ ਰਹੇ 7-7 8-8 ਮਹੀਨੇ, ਹੈ ਨਾ। ਹੁਣ ਜੇ ਕਰਾਉਣ ਬਾਰੇ ਸੋਚ ਰਹੇ ਹੋ ਤਾਂ ਕਦੇ ਕਹਿੰਦੇ ਹੋ ਜੀ ਅਸੀਂ ਸਤੰਬਰ 'ਚ ਕਰਾ ਲੈਣੀ ਆ, ਫਿਰ ਕਹਿੰਦੇ ਨਹੀਂ ਜੀ ਨਵੰਬਰ 'ਚ ਕਰਾਵਾਂਗੇ, ਫਿਰ ਅਦਾਲਤ ਤੋਂ ਝਾੜਾਂ ਨਗਰ ਨਿਗਮ ਨੂੰ ਪੈਂਦੀਆਂ, ਪੰਚਾਇਤ ਨੂੰ ਪੈਂਦੀਆਂ, ਫਿਰ ਹੁਣ ਕਹਿੰਦੇ ਨਹੀਂ ਜੀ ਅਸੀਂ ਅਕਤੂਬਰ ਦੇ ਦੂਜੇ ਹਫ਼ਤੇ ਕਰਾ ਲੈਣੀ ਆ। ਸੋ ਹੁਣ ਲਗਭਗ ਪੰਜਾਬ ਚੋਣ ਕਮਿਸ਼ਨ ਨੇ ਜਿਹੜੇ ਚੋਣ ਨਿਸ਼ਾਨ ਨੇ ਉਹ ਵੀ ਜਾਰੀ ਕਰਤੇ ਔਰ ਲਿਸਟਾਂ ਵੀ ਤਿਆਰ ਨੇ, ਔਰ ਜਿਹੜਾ ਨਵੀਂ ਸੋਧ ਹੋਈ ਸੀ ਉਹਦੇ ਹਵਾਲੇ ਨਾਲ ਰਾਖਵਾਂਕਰਨ ਦੀ ਰੋਟੇਸ਼ਨ ਬਦਲਣੀ ਹੈ, ਕਿਉਂਕਿ ਪਹਿਲਾਂ ਜ਼ਿਲ੍ਹਾ ਪੱਧਰ ਤੇ ਸੀ, ਹੁਣ ਬਲਾਕ ਪੱਧਰ ਤੇ ਹੋ ਗਈ ਹੈ, ਉਸ ਹਵਾਲੇ ਨਾਲ ਰੋਟੇਸ਼ਨ ਦੀ ਪ੍ਰਕਿਰਿਆ ਵੀ ਲਗਭਗ ਨਿਬੜ ਗਈ ਹੈ।
ਹੂੰ ਹੂੰ
ਤੇ ਹੁਣ ਮੰਨਿਆ ਜਾ ਰਿਹਾ ਕਿ ਦੋ ਪੜਾਵਾਂ 'ਚ ਪੰਚਾਇਤੀ ਚੋਣਾਂ ਹੋਣਗੀਆਂ।
ਹੂੰ ਹੂੰ
ਪਹਿਲਾ ਪੜਾਅ ਪਿੰਡਾਂ ਦੇ ਪੰਚ ਸਰਪੰਚ ਚੁਣਨ ਵਾਲਾ, ਜਿਹੜੀ ਪੰਚਾਇਤ ਚੁਣਨ ਵਾਲਾ, ਉਹ ਅਕਤੂਬਰ ਦੇ ਦੂਜੇ ਜਾਂ ਤੀਜੇ ਹਫ਼ਤੇ ਹੋ ਸਕਦਾ, ਔਰ ਉਸ ਤੋਂ ਬਾਅਦ ਫਿਰ ਨਗਰ ਨਿਗਮ, ਨਗਰ ਕੌਂਸਲ ਦੇ ਹਵਾਲੇ ਨਾਲ ਨਾਲ ਦੀ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਹੋ ਜਾਣਗੀਆਂ। ਸੋ ਇਹਦੇ ਲਈ ਲਗਭਗ ਤਿਆਰੀ ਹੈ ਜੀ, ਤੇ ਅੰਦਾਜ਼ਾ ਲਾਇਆ ਜਾ ਰਿਹਾ ਕਿ ਅਕਤੂਬਰ ਦੇ ਦੂਜੇ ਹਫ਼ਤੇ ਹੁਣ ਚੋਣਾਂ ਹੋ ਹੀ ਜਾਣਗੀਆਂ, ਪੰਜਾਬ ਨੂੰ ਨਵੇਂ ਸਰਪੰਚ ਪੰਚ ਮਿਲ ਹੀ ਜਾਣਗੇ।
ਜੀ ਦੀਪਕ ਜੀ, ਸਮਾਂ ਆਪਣੇ ਕੋਲ ਬੜਾ ਗਿਣਵਾਂ ਮਿਣਵਾਂ, ਪਰ ਮੈਂ ਇਹ ਖਬਰ ਵੀ ਛੱਡਣਾ ਨਹੀਂ ਚਾਹੁੰਦਾ, ਇਹਦੇ ਜਿਹੜੇ ਵੇਰਵੇ ਨੇ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗੇ। ਨਕਲੀ ਜੱਜ ਨੇ 2000 ਮੁਲਜ਼ਮਾਂ ਨੂੰ ਜ਼ਮਾਨਤਾਂ ਦੇ ਦਿੱਤੀਆਂ ਸੀ ਜੀ, ਇਹ ਕਦੋਂ ਹੋਇਆ? ਇਹ ਜੱਜ ਨਕਲੀ, ਮੁਜਰਮ ਅਸਲੀ?
ਇਹ ਬਿਲਕੁਲ ਜੀ, ਇਹ ਕਮਾਲ ਦਾ ਮਤਲਬ ਕਿ ਇੱਕ ਨਾ ਧਨੀ ਰਾਮ ਨਾਂ ਦਾ ਬੰਦਾ ਚੋਰ ਹੈ ਜੀ।
ਹੂੰ ਹੂੰ
ਚੋਰ ਵੀ ਐਸਾ ਕਿ ਪੂਰੇ ਦੇਸ਼ 'ਚ ਉਹਦੀ ਚਰਚਾ, ਕੋਈ ਸ਼ਹਿਰ ਉਹਨੇ ਛੱਡਿਆ ਨਹੀਂ ਦੇਸ਼ ਦਾ ਕਹਿੰਦੇ ਜਿੱਥੇ ਚੋਰੀ ਨਾ ਕੀਤੀ ਹੋਵੇ।
ਹੂੰ
ਤੇ ਉਹ ਚੰਡੀਗੜ੍ਹ 'ਚ ਪਾਰਕਿੰਗ 'ਚੋਂ ਇੱਕ ਵਕੀਲ ਵਕੂਲ ਦੀ ਕਾਰ ਚੋਰੀ ਕਰਕੇ ਲੈ ਗਿਆ।
ਹੂੰ
ਹੁਣ ਵਕੀਲ ਦੀ ਚਾਰ ਤੇ ਚੰਡੀਗੜ੍ਹ ਦੀ ਪੁਲਿਸ ਤੇ ਉਹ ਤੋਂ ਬਾਅਦ ਕਾਰਵਾਈ ਹੋਈ, ਆਖਰ ਉਹ ਬੰਦਾ ਫੜ ਲਿਆ।
ਜੀ।
ਫੜੇ ਜਾਣ ਦੇ ਦੌਰਾਨ ਉਹਦੀ ਉਮਰ ਖਾਸੀ ਸੀ, ਇਸ ਲਈ ਉਹਨੂੰ ਜ਼ਮਾਨਤ ਮਿਲ ਗਈ।
ਹੂੰ ਹੂੰ
ਤੇ ਜ਼ਮਾਨਤ ਮਿਲਣ ਤੋਂ ਬਾਅਦ ਜਨਾਬ ਜੀ ਮੁੜ ਕੇ ਆਏ ਨਹੀਂ, ਪੇਸ਼ ਨਹੀਂ ਹੋਏ, ਲੱਭੀ ਜਾਓ ਕਿੱਥੇ ਆ ਕਿੱਥੇ ਨਹੀਂ, ਹੈ ਨਾ।
ਜੀ।
ਉਹ 84 ਸਾਲਾ 86 ਸਾਲਾ ਧਨੀ ਰਾਮ ਦੀ 18 ਅਪ੍ਰੈਲ 2024 ਨੂੰ ਮੌਤ ਹੋ ਗਈ।
ਹੂੰ ਹੂੰ
ਹੁਣ ਜਦੋਂ ਉਹਦੀ ਮੌਤ ਹੋਈ ਤਾਂ 5 ਮਹੀਨੇ ਪਹਿਲਾਂ ਉਹਦੀ ਮੌਤ ਹੋਈ, ਤਾਂ ਉਹਦੇ ਆਧਾਰ ਤੇ ਹੁਣ ਉਹਦਾ ਇਹ ਚੋਰੀ ਵਾਲਾ ਕੇਸ ਬੰਦ ਹੋ ਗਿਆ।
ਹੂੰ ਹੂੰ
ਜਦੋਂ ਇਹ ਚੋਰੀ ਵਾਲੇ ਕੇਸ ਦੇ ਬੰਦ ਦੇ ਹਵਾਲੇ ਨਾਲ ਪ੍ਰਕਿਰਿਆ ਚੰਡੀਗੜ੍ਹ 'ਚ ਚੱਲੀ ਤਾਂ ਉਹਦੇ ਰਾਜ਼ ਜਦੋਂ ਖੁੱਲੇ, ਉਹਨਾਂ 'ਚ ਕਮਾਲ ਸੀ ਇਹ ਧਨੀ ਰਾਮ, ਮਤਲਬ ਕਿੰਨਾ ਸ਼ਾਤਰ ਹੋਣਾ ਔਰ ਕਿੰਨਾ ਕਾਨੂੰਨ ਦਾ ਜਾਣੂ ਹੋਣਾ। ਉਹਨੇ ਕੀ ਕੀਤਾ, ਝੱਜਰ ਦੇ ਵਿੱਚ ਇਹ ਲਗਭਗ ਮਤਲਬ ਕਿ ਇਹ ਗੱਲ 1970-71 ਦੇ ਦੌਰ ਦੀ ਹੈ ਕਹਿੰਦੇ, ਤੁਸੀਂ ਹਿਸਾਬ ਲਾ ਲਓ ਕਿ ਉਸ ਸਮੇਂ ਉਹ ਕਿਸ ਉਮਰ 'ਚ ਹੋਣਾ ਜੇ ਅੱਜ 86 ਸਾਲ ਦਾ ਹੈ ਨਾ।
ਹੂੰ ਹੂੰ ਜੀ।
ਕਹਿੰਦੇ 1970-71 ਦੇ ਦੌਰ 'ਚ ਝੱਜਰ ਦੇ ਵਿੱਚ ਜਿਹੜਾ ਐਡੀਸ਼ਨਲ ਸੈਸ਼ਨ ਜੱਜ ਸੀਗੇ, ਉਹਨਾਂ ਦੀ ਕੋਈ ਵਿਭਾਗੀ ਜਾਂਚ ਖੁੱਲ ਗਈ ਵਿਜੇ ਜੀ। ਤੇ ਜਦੋਂ ਵਿਭਾਗੀ ਜਾਂਚ ਖੁੱਲੀ ਤਾਂ ਜਨਾਬ ਨੇ ਜੱਜ ਨੂੰ ਚਿੱਠੀ ਲਿਖਤੀ, ਰਜਿਸਟਰਾਰ ਦੇ ਦਸਤਖਤ ਕਰਤੇ, ਮੋਹਰ ਲਾਤੀ, ਸਾਰਾ ਕੁਝ, ਉਹਦੀ ਕੋਠੀ ਦੀ ਚਿੱਠੀ ਪਹੁੰਚ ਗਈ ਬਈ ਤੇਰੇ ਖਿਲਾਫ ਵਿਭਾਗੀ ਜਾਂਚ ਹੈ, ਤੂੰ ਅਦਾਲਤ 'ਚ ਨਹੀਂ ਜਾ ਸਕਦਾ, ਤੂੰ ਕੋਈ ਫੈਸਲੇ ਨਹੀਂ ਸੁਣਾ ਸਕਦਾ, ਤੈਨੂੰ ਉਨੀ ਦੇਰ ਲੰਬੀ ਛੁੱਟੀ ਤੇ ਭੇਜਿਆ ਜਾਂਦਾ।
ਜੀ। ਹੂੰ ਹੂੰ
ਉਹ ਵਿਚਾਰੇ ਨੇ ਦੇਖਿਆ ਕਿ ਹਾਂ ਚਿੱਠੀ ਤਾਂ ਐਨ ਉਹੀ ਆ, ਦਸਤਖਤ ਉਹੀ ਨੇ, ਸਾਰਾ ਕੁਝ, ਉਹਨੇ ਅਦਾਲਤ ਜਾਣਾ ਛੱਡਤਾ। ਇੱਧਰ ਅਦਾਲਤ 'ਚ ਧਨੀ ਰਾਮ ਨੇ ਚਿੱਠੀ ਭੇਜਤੀ ਇਸੇ ਬੰਦੇ ਨੇ ਇੱਕ ਹੋਰ ਕਿ ਵੀ ਉਹ ਵਿਭਾਗੀ ਜਾਂਚ ਦੇ ਕਰਕੇ ਉਹ ਅਦਾਲਤ 'ਚ ਨਹੀਂ ਆ ਸਕਦੇ, ਉਹਦੀ ਥਾਂ ਤੇ ਇਹ ਜੱਜ ਨਿਯੁਕਤ ਕੀਤਾ ਜਾਂਦਾ।
ਜੀ।
ਤੇ ਜਨਾਬ ਆ ਕੇ ਕੁਰਸੀ ਤੇ ਬੈਠ ਕੇ ਜੱਜ ਬਣ ਕੇ ਆ ਗਏ, 2200 2300 ਮੁਲਜ਼ਮਾਂ ਨੂੰ ਜ਼ਮਾਨਤਾਂ ਦੇਤੀਆਂ, ਚੋਰ ਉਚੱਕੇ ਸਾਰਿਆਂ ਨੂੰ ਧੜਾ ਧੜ ਜ਼ਮਾਨਤਾਂ, ਤੇ ਵਕੀਲ ਖੁਸ਼ ਕਿ ਸਾਡੀ ਤਾਂ ਪੌਂ ਬਾਰ ਹੈ।
ਹਾਂ
ਤੇ ਜਨਾਬ ਉੱਥੇ 2-2.5 ਮਹੀਨੇ ਜੱਜਮੈਂਟ ਕਰਕੇ ਤੁਰਦੇ ਬਣੇ, ਬਾਅਦ ਚੋਂ ਪਤਾ ਲੱਗਿਆ, ਉਨੀ ਦੇਰ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ।
ਹਾਂ, ਕਮਾਲ ਹੈ ਦੀਪਕ ਜੀ।
ਤੇ ਚਲੋ ਹੁਣ ਬੰਦਾ ਦੁਨੀਆ 'ਚ ਨਹੀਂ ਰਿਹਾ, ਪਰ ਚਰਚਾ ਖੂਬ ਹੈ।
ਜੀ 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 ਜੀ।